ਸਤਿ ਸ਼੍ਰੀ ਅਕਾਲ ਜੀ।
ਜਿਹੜਾ ਬਹਿ ਜਾਣਾ ਨਾ ਇਹ।
ਅੱਜ ਆਪਾਂ ਆਏ ਆ ਜੀ ਤਿੰਬਰਪੁਰ ਪਿੰਡ ਜੀ, ਪੰਗੂ ਪੋਲਟਰੀ ਫਾਰਮ ਤੇ ਜੀ। ਇੱਥੇ ਵੀਰ ਉਹਨਾਂ ਨੇ ਮੁਰਗੇ ਰੱਖੇ ਹੋਏ ਆ ਜੀ, ਬਹੁਤ ਵਧੀਆ ਤਰੀਕੇ ਨਾਲ ਐਨ ਵਧੀਆ ਪੋ- ਪੋਲਟਰੀ ਫਾਰਮ ਬਣਾਇਆ ਹੋਇਆ। ਪਹਿਲਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਅੰਦਰ ਆਉਣ ਤੋਂ ਪਹਿਲਾਂ ਕਲੀ ਪਾਈ ਹੋਈ ਹੈ ਜੀ। ਕਲੀ ਮੈਂ ਪੈਰ ਲਪੇਟ ਕੇ ਜਾਣੇ ਆ ਜੀ ਅੰਦਰ, ਵੀ ਇਨਫੈਕਸ਼ਨ ਨਾ ਹੋਵੇ ਜੀ ਕਹਿੰਦੇ। ਅੱਗੇ ਬਾਈ ਜੀ ਉਹਨਾਂ ਨੂੰ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਬਾਈ ਜੀ ਇਹ, ਇਹਦੇ ਬਾਰੇ ਸਾਨੂੰ ਥੋੜੀ ਥੋੜੀ ਜਾਣਕਾਰੀ ਦਿਓ ਜੀ ਤੁਸੀਂ।
ਇਹ ਵੀਰ ਜੀ ਆਪਣਾ ਪੋਲਟਰੀ ਫਾਰਮ ਪਾਇਆ ਹੋਇਆ ਜੀ।
ਉੱਚੀ ਬੋਲੋ ਜੀ।
ਪੋਲਟਰੀ ਫਾਰਮ ਪਾਇਆ ਹੋਇਆ ਜੀ ਆਪਣਾ ਇਹ, ਤੇ ਲਗਭਗ ਇਹ ਚਾਰ ਹਜ਼ਾਰ ਬੱਚੇ ਦਾ ਫਾਰਮ ਹੈ ਜੀ।
ਹਾਂਜੀ। ਚਾਰ ਹਜ਼ਾਰ ਬੱਚੇ ਦਾ ਫਾਰਮ ਕਿੰਨੇ ਬਾਈ ਕਿੰਨੇ ਦਾ ਜੀ ਇਹ?
ਇਹ ਲਗਭਗ ਬੱਤੀ ਫੁੱਟ ਚੌੜਾ ਜੀ ਇਹ, ਤੇ ਆਪਣਾ ਇੱਕ ਸੌ ਸੱਠ ਫੁੱਟ ਲੰਬਾ ਜੀ,
ਬੱਤੀ ਫੁੱਟ ਚੌੜਾ ਜੀ, ਇੱਕ ਸੌ ਸੱਠ ਫੁੱਟ ਲੰਬਾਈ ਜੀ।
ਲੰਬਾਈ ਹੈ ਜੀ।
ਅੱਛਾ ਜੀ। ਕਿੰਨੇ ਬੱਚੇ ਆ ਜਾਂਦੇ ਆ ਜੀ ਇਹਦੇ ਵਿੱਚ?
ਇਹ ਆਪਣਾ ਚਾਰ ਹਜ਼ਾਰ ਦੀ ਆਪਣੀ ਕਪੈਸਿਟੀ ਹੈ ਜੀ। ਚਾਰ ਹਜ਼ਾਰ ਬੱਚਾ ਆਪਾਂ ਇੱਥੇ ਆਰਾਮ ਨਾਲ ਖੁੱਲ੍ਹਾ ਡੁੱਲਾ ਪਾ ਸਕਦੇ ਹਾਂ।
ਚਾਰ ਚਾਰ ਹਜ਼ਾਰ ਬੱਚਾ ਜੀ।
ਹਾਂਜੀ,
ਠੀਕ ਆ। ਤੇ
ਬਾਕੀ ਤੁਸੀਂ ਦੇਖ ਸਕਦੇ ਆ ਬੱਚੇ,
ਆ ਦਿਖਾ ਦਿਓ ਜੀ ਮਾੜੇ ਅੱਗੇ ਨੂੰ ਹੋ ਕੇ ਦਿਖਾ ਦਿਓ ਜੀ ਸਾਰਾ।
ਫੀਡ ਦੇ ਭਾਂਡੇ ਲੱਗੇ ਹੋਏ ਆ ਜੀ, ਤੇ ਪਾਣੀ ਆਟੋਮੈਟਿਕ ਹੈ ਜੀ।
ਹਾਂ ਜੀ। ਜਿਵੇਂ ਹੁਣ ਠੰਡ 'ਚ ਫਿਰ ਇਹਨਾਂ ਨੂੰ ਹਵਾ ਲੱਗਦੀ ਹੈ ਜੇ, ਫਿਰ ਇਹ ਬੰਦ ਹੋ ਜਾਂਦਾ ਜੀ ਆਲੇ ਦੁਆਲੇ ਤੋਂ ਤਾਂ।
ਤੇ ਜਿਵੇਂ ਉਹ ਬੱਚੇ ਤੁਸੀਂ ਦੇਖ ਸਕਦੇ ਹੋ, ਹਵਾ ਲੱਗਦੀ ਤਾਂ ਹਾਂ, ਤੇ ਹਵਾ ਵਾਸਤੇ ਆਪਾਂ ਬਾਹਰ ਜਿਹੜੇ ਪੱਲੜ ਲੱਗੇ ਹੋਏ ਇਹਨਾਂ ਨੂੰ ਢੱਕ ਦਿੰਦੇ ਹਾਂ ਜੀ। ਸਵੇਰੇ ਸ਼ਾਮ ਢੱਕਣਾ ਜ਼ਰੂਰੀ ਹੈ ਜੀ, ਬੰਦ ਕਰਨਾ ਜ਼ਰੂਰੀ ਹੈ, ਤੇ ਸਵੇਰੇ ਸ਼ਾਮ ਠੰਡ ਹੁੰਦੀ ਹੈ ਜੀ।
ਹਾਂ ਜੀ। ਅੱਛਾ ਜੀ। ਹਾਂ ਜੀ।
ਹਾਂਜੀ ਹਾਂ,
ਹੁਣ ਇਹ ਜਿਵੇਂ ਇਕੱਠੇ ਜਿਹੇ ਹੋਈ ਬੈਠੇ ਆ, ਇਹ ਫਿਰ ਠੰਡ ਕਰਕੇ ਠੰਡ ਲੱਗਦੀ ਹੈ ਇਹਨਾਂ ਨੂੰ।
ਤਾਂ ਠੰਡ ਦਾ ਮੌਸਮ ਹੈ ਜੀ, ਥੋੜ੍ਹਾ ਜਿਹਾ ਇਕੱਠੇ ਤਾਂ ਹੀ ਹੋਏ ਹੋਏ ਹੈ ਕਿ ਠੰਡ ਮੰਨਦੇ ਥੋੜ੍ਹੀ ਜਿਹੀ।
ਅੱਛਾ ਜੀ।
ਹਾਂਜੀ ਹਾਂਜੀ।
ਹੋਰ ਤੁਸੀਂ ਦੱਸਣਾ ਚਾਹੁੰਦੇ ਹੋ ਮੈਂ ਕੁਛ ਜੀ? ਫਿਰ ਜਿਹੜੇ ਇਹਨਾਂ ਨੂੰ ਮਤਲਬ ਕਿ ਤੁਸੀਂ ਉਹ ਲਾਇਆ ਹੋਇਆ ਹੈ, ਉਹ ਕੀ ਚੀਜ਼ ਹੈ ਜੀ?
ਬਸ ਵੀਰੇ ਉਹ ਭੱਠੀਆਂ ਲਾਈਆਂ ਹੋਈਆਂ ਵੀਰ ਜੀ, ਭੱਠੀਆਂ।
ਭੱਠੀਆਂ ਹੀ?
ਜਦੋਂ ਬੱਚਾ ਨਵਾਂ ਨਵਾਂ ਹੁੰਦਾ, ਛੋਟਾ ਹੁੰਦਾ ਜੀ, ਜਦੋਂ ਬੱਚਾ ਛੋਟਾ ਹੁੰਦਾ, ਆਪਣੇ ਕੋਲ ਛੋਟਾ ਬੱਚਾ ਹੁੰਦਾ ਜੀ, ਉਦੋਂ ਫਿਰ ਭੱਠੀਆਂ ਲਾਉਣੀਆਂ ਪੈਂਦੀਆਂ ਕਿਉਂਕਿ ਬੱਚੇ ਠੰਡ ਮੰਨਦੇ ਆ, ਤਾਂ ਭੱਠੀਆਂ।
ਜਦੋਂ ਬੱਚਾ ਛੋਟਾ ਹੁੰਦਾ। ਕਿ ਇਹ ਫਿਰ ਕਿੰਨੇ ਦਿਨ ਦਾ ਬੱਚਾ ਲਿਆਉਂਦੇ ਹੋ ਜੀ ਤੁਸੀਂ?
ਤੇ ਬੱਚਾ ਕੰਪਨੀ ਛੱਡ ਕੇ ਜਾਂਦੀ ਹੈ ਸਾਡੇ ਕੋਲ, ਕੰਪਨੀ ਨਾਲ ਕਨੈਕਟ ਹੈ ਜੀ।
ਕੰਪਨੀ ਨਾਲ ਕੰਟੈਕਟ ਹੈ ਜੀ? ਕਿਹੜੀ ਕੰਪਨੀ ਨਾਲ ਹੈ ਜੀ?
ਕੰਪਨੀ ਅਲੱਗ-ਅਲੱਗ ਕੰਪਨੀਆਂ ਮਾਰਕੀਟ ਦੇ ਵਿੱਚ ਹੈਗੀਆਂ ਜੀ।
ਅੱਛਾ ਜੀ।
ਹਾਂ, ਵੀ ਚਲੋ ਆਪਣੇ ਸੁਗਨਾ ਕੰਪਨੀ ਹੋ ਗਈ ਜੀ, ਆਈ ਬੀ ਹੋ ਗਈ, ਕਈ ਹੈ ਜੀ।
ਸੋਨਾ ਕੰਪਨੀ ਹੋ ਗਈ, ਆਈ ਵੀ,
ਹਾਂ, ਕਈ ਕੰਪਨੀਆਂ
ਮਤਲਬ ਕੰਪਨੀ ਦੇ ਥਰੂ ਆ ਤੁਹਾਡਾ ਸਾਰਾ ਕੁਝ ਜੀ?
ਕੰਪਨੀ ਦੇ ਥਰੂ ਹੈ। ਹਾਂ ਜੀ, ਕੰਪਨੀ ਦੇ ਥਰੂ ਜੀ,
ਕੰਪਨੀ ਉਹ ਦਿੰਦੀ ਆ ਸਾਰਾ ਕੁਝ ਬੱਚੇ ਜੀ?
ਸਭ ਕੁਛ ਕੰਪਨੀ ਦਾ ਜੀ।
ਉਹ ਤੋਂ ਬਸ ਤੁਸੀਂ ਕੰਪਨੀ ਉਹ ਲਈ ਜਾਂਦੀ ਆ ਉਹ
ਹਾਂਜੀ, ਇਹਨਾਂ ਦੀ ਸੰਭਾਲ ਕਰਨੀ ਹੈ ਜੀ, ਸੰਭਾਲ ਕਰਕੇ ਬਸ ਕੰਪਨੀ ਨੂੰ ਦੇ ਦੇਣਾ ਜੀ ਆਪਾਂ ਨੂੰ। ਆਹ ਇੱਧਰ ਫੀਡ ਪਈ ਹੈ ਜੀ, ਦੇਖ ਲਓ।
ਕੰਪਨੀ ਨੂੰ ਦੇ ਦੇਣੀ। ਅੱਛਾ ਜੀ। ਫੀਡ ਪਈ ਹੈ ਜੀ ਇੱਧਰ, ਇਹ ਫੀਡ ਪਾਉਂਦੇ ਆ ਜੀ ਬਸ।
ਹਾਂਜੀ,
ਠੀਕ ਹੈ ਜੀ। ਤੇ ਫਿਰ ਕਿੰਨੇ ਦਿਨਾਂ ਬਾਅਦ ਪਲ ਜਾਂਦੇ ਆ ਜੀ ਇਹ?
ਇਹ ਲਗਭਗ ਪੈਂਤੀ ਕੁ ਦਿਨ ਲੱਗ ਜਾਂਦੇ ਵੀਰ ਜੀ ਇਹਨਾਂ ਨੂੰ, ਪੈਂਤੀ ਦਿਨਾਂ 'ਚ ਤਿਆਰ ਹੋ ਜਾਂਦੇ, ਪੈਂਤੀ ਤੋਂ ਚਾਲੀ ਦਿਨ ਲੱਗ ਜਾਂਦੇ।
ਪੈਂਤੀ ਦਿਨ ਮਾ ਤਿਆਰ ਹੋ ਜਾਂਦੇ ਆ ਜੀ। ਹੁਣ ਮੁਨਾਫਾ ਮਨੂਫਾ ਵੀ ਹੈਗਾ ਕੋਈ ਕੁਛ ਮਤਲਬ ਵਧੀਆ ਮਿਹਨਤ?
ਮੁਨਾਫਾ ਵੀਰ ਜੀ ਮਿਹਨਤ ਮਿਹਨਤ ਤੇ ਮਿਹਨਤ ਜਿੰਨੀ ਆਪਾਂ ਮਿਹਨਤ ਕਰਾਂਗੇ, ਜਿੰਨੀ ਛੇਤੀ ਇਹਨਾਂ ਦਾ weight ਵਧੂਗਾ, ਉਨੀ ਛੇਤੀ ਆਪਣਾ ਉਨਾ ਆਪਣਾ ਫਾਇਦਾ ਹੁੰਦਾ।
ਅੱਛਾ ਜੀ। ਤੇ ਕਿੰਨੇ ਕੁ ਦਿਨ ਮਾ ਤਿਆਰ ਹੋ ਜਾਂਦਾ ਜੀ ਫਿਰ ਬੱਚਾ?
ਲਗਭਗ ਪੈਂਤੀ ਤੋਂ ਚਾਲੀ ਦਿਨ ਦੇ ਵਿੱਚ ਵਿੱਚ ਜੀ।
ਪੈਂਤੀ ਤੋਂ ਚਾਲੀ ਦਿਨ ਦੇ ਵਿੱਚ ਵਿੱਚ।
ਆਜੋ ਆਪਾਂ ਥੋੜਾ ਜਿਹਾ ਬਾਹਰ ਬਹਿ ਕੇ ਗੱਲਾਂ ਕਰਦੇ ਹਾਂ ਜੀ, ਹੁਣ ਨਾ ਉਹ ਪਰੇਸ਼ਾਨੀ ਨਾ ਹੋਵੇ ਬੱਚਿਆਂ ਨੂੰ।